ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta di channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਇੱਕ ਹਫ਼ਤਾ ਸਾਡੇ ਲਈ ਕਿੰਨਾ ਕੀਮਤੀ ਹੈ, ਸੋ ਇਹਦੇ ਬਾਰੇ ਗੱਲ ਕਰਨੀ ਹੈ। ਸੋ ਜੇਕਰ ਅਸੀਂ ਇਸ ਹਫ਼ਤੇ ਨੂੰ ਜ਼ਿੰਦਗੀ ਵਿੱਚ ਟਾਈਮ ਦੇ ਦਿੰਦੇ ਹਾਂ, ਸੰਭਾਲ ਲੈਂਦੇ ਹਾਂ ਇਸ ਵਕਤ ਨੂੰ, ਤਾਂ ਜ਼ਿੰਦਗੀ ਬਹੁਤ ਹੀ ਵਧੀਆ ਹੋ ਸਕਦੀ ਹੈ। ਸੋ ਹੋ ਸਕਦੀ ਨਹੀਂ, ਹੋ ਜਾਏਗੀ। ਜਿਹੜਾ ਇਨਸਾਨ ਵਿਸ਼ਵਾਸ ਦੇ ਨਾਲ ਇਹ ਇੱਕ ਹਫ਼ਤਾ ਸੇਵਾ ਕਰ ਲਵੇਗਾ ਤੇ ਆਪਣੇ ਮਾਲਕ ਦੇ ਰਸਤੇ ਤੇ ਤੁਰ ਕੇ ਆਪਣਾ ਜੀਵਨ ਸਫਲ ਕਰਨਾ ਚਾਹਵੇਗਾ। ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਇਹੀ ਕੁਝ ਗੱਲਾਂ ਤੁਹਾਨੂੰ ਸਮਝਾਵਾਂਗੇ ਕਿ ਇਹ ਹਫ਼ਤਾ ਸਾਡੇ ਲਈ ਕਿੰਨਾ ਕੀਮਤੀ ਹੈ। ਸੋ ਗੌਰ ਕਰਨੀ ਜੀ, ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ, ਜ਼ਿੰਦਗੀ ਵਿੱਚ ਇਹਨਾਂ ਗੱਲਾਂ ਨੂੰ ਲਾਗੂ ਕਰਨਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਪਹਿਲੀ ਕਮੈਂਟ ਜੋ ਹੈ, ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਅਸੀਂ ਤੁਹਾਡੀਆਂ ਵੀਡੀਓ ਸੁਣ ਕੇ ਬਹੁਤ ਖੁਸ਼ ਹੁੰਦੇ ਹਾਂ। So very nice video. ਸੋ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਪਸੰਦ ਕਰਦੇ ਹੋ ਤੇ ਵੀਡੀਓ ਸੁਣਦੇ ਹੋ, ਅਮਲ ਕਰਦੇ ਹੋ ਤੇ ਮਨ ਲਗਾ ਕੇ ਸੁਣਦੇ ਹੋ। ਜਦੋਂ ਇਨਸਾਨ ਮਨ ਲਗਾ ਕੇ ਕੋਈ ਵੀ ਕੰਮ ਕਰਦਾ ਹੈ ਤਾਂ ਉਹਦੇ ਵਿੱਚ ਫਿਰ ਇਨਸਾਨ ਨੂੰ ਖੁਸ਼ੀ ਮਿਲਦੀ ਆ। ਸੋ ਜਿਸ ਕੰਮ ਵਿੱਚ ਇਨਸਾਨ ਨੂੰ ਖੁਸ਼ੀ ਮਿਲਦੀ, ਮਨ ਖੁਸ਼ ਹੁੰਦਾ ਹੈ, ਤਾਂ ਸਮਝੋ ਕਿ ਉਹ ਪਰਮਾਤਮਾ ਦੀ ਕਿਰਪਾ ਹੈ। ਸੋ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਤਾਂ ਹੀ ਇਹ ਮਨ ਖੁਸ਼ ਹੁੰਦਾ ਹੈ, ਵਰਨਾ ਕਾਲ ਜੋ ਹੈ ਇਹ ਹਮੇਸ਼ਾ ਹੀ ਇਨਸਾਨ ਨੂੰ ਆਪਣੇ ਘੇਰੇ ਵਿੱਚ ਫਸਾਉਣ ਦੀ ਕੋਸ਼ਿਸ਼ ਤੇ ਲੱਗਿਆ ਰਹਿੰਦਾ ਹੈ ਕਿ ਕਿਸੇ ਤਰ੍ਹਾਂ ਇਨਸਾਨ ਦੁਖੀ ਹੋ ਕੇ ਰਸਤੇ ਤੋਂ ਭਟਕ ਜਾਵੇ। ਸੋ ਮਾਲਕ ਤੇ ਇੰਨਾ ਕੁ ਵਿਸ਼ਵਾਸ ਪੱਕਾ ਕਰ ਲਵੋ ਕਿ ਅਸੀਂ ਇਸ ਕਾਲ ਨੂੰ ਹਰਾ ਕੇ ਬਹੁਤ ਅੱਗੇ ਲੰਘਣਾ ਹੈ। ਜਿਸ ਦਿਨ ਤੁਸੀਂ ਇਹਨਾਂ ਗੱਲਾਂ ਨੂੰ ਜ਼ਿੰਦਗੀ ਵਿੱਚ ਲਾਗੂ ਕਰੋਗੇ ਤੇ ਮੁਸ਼ਕਲਾਂ ਨੂੰ ਹਰਾਉਣ ਦੀ ਤਾਕਤ ਰੱਖੋਗੇ, ਤਾਂ ਉਸ ਦਿਨ ਸਮਝ ਲੈਣਾ ਕਿ ਅਸੀਂ ਆਪਣੀ ਮੰਜ਼ਿਲ ਦੇ ਨਜ਼ਦੀਕ ਆ ਚੁੱਕੇ ਹਾਂ ਤੇ ਇਸ ਮੰਜ਼ਿਲ ਤੱਕ ਪਹੁੰਚਣਾ ਹੈ। ਸੋ ਉਸ ਦਿਨ ਤੁਸੀਂ ਆਪਣੀ ਮੰਜ਼ਿਲ ਤੱਕ ਪਹੁੰਚ ਜਾਓਗੇ ਜਿਸ ਦਿਨ ਤੁਸੀਂ ਮੁਸ਼ਕਲਾਂ ਨੂੰ ਛੋਟੀਆਂ ਸਮਝੋਗੇ ਤੇ ਆਪਣੇ ਮਾਲਕ ਨੂੰ ਵੱਡਾ ਰੁਤਬਾ ਦਿਓਗੇ। ਸੋ ਜਦੋਂ ਅਸੀਂ ਜਿਸ ਚੀਜ਼ ਨੂੰ ਵੱਡਾ ਰੁਤਬਾ ਦਿੰਦੇ ਹਾਂ, ਉਹੀ ਚੀਜ਼ ਫਿਰ ਨਿਖਰ ਕੇ ਮੂਹਰੇ ਆਉਂਦੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜਦੋਂ ਵੀ ਮੈਂ ਦਰਬਾਰ ਤੇ ਜਾਂਦਾ ਹਾਂ ਤੇ ਮੇਰਾ ਸਿਰ ਜੋ ਬਹੁਤ ਭਾਰੀ ਹੋ ਜਾਂਦਾ ਹੈ, ਇਹਦਾ ਕੀ ਕਾਰਨ ਹੈ? ਸੋ ਦੇਖੋ, ਜਦੋਂ ਵੀ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਮਨ ਲਗਾ ਕੇ ਸੇਵਾ ਕਰਦੇ ਹਾਂ, ਤੇ ਕਈ ਵਾਰ ਇਨਸਾਨ ਪੂਰਾ ਦਿਮਾਗ ਜਿਹੜਾ ਆਪਣਾ ਉਧਰ ਨੂੰ ਹੀ ਲਗਾਉਂਦਾ ਹੈ, ਸੇਵਾ ਕਰਦਾ ਹੈ ਤੇ ਧਿਆਨ ਸਾਰਾ ਆਪਣੇ ਮਾਲਿਕ ਦੇ ਤਰਫ ਹੁੰਦਾ ਹੈ ਤੇ ਸਰੀਰ ਤੇ ਭਾਰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਆ। ਕਿਉਂਕਿ ਜਦੋਂ ਅਸੀਂ ਦਿਲੋਂ ਆਪਣੇ ਮੁਰਸ਼ਿਦ ਨੂੰ ਯਾਦ ਕਰਨ ਦੀ, ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਵੀ ਸਰੀਰ ਤੇ ਭਾਰ ਪੈਂਦਾ ਹੈ ਤੇ ਸਿਰ ਭਾਰਾ ਲੱਗਣ ਲੱਗ ਪੈਂਦਾ ਹੈ।
ਸੋ ਬਾਕੀ ਇੱਕ ਕਰਮ ਕਰਨਾ ਜੀ, ਕੱਚੀ ਲੱਸੀ ਬਣਾ ਕੇ ਜ਼ਰੂਰ ਥੋੜ੍ਹੀ ਜਿਹੀ ਪੀ ਲਿਆ ਕਰੋ। ਸੋ ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਹੁੰਦੀ ਹੈ, ਸੋ ਇਹਦੇ ਨਾਲ ਕੀ ਹੁੰਦਾ ਹੈ, ਮਨ ਵੀ ਸ਼ਾਂਤ ਹੋ ਜਾਂਦਾ ਹੈ ਅਤੇ ਆਪਾਂ ਜਿਸ ਫਕੀਰ ਦੀ ਸੇਵਾ ਕਰਦੇ ਹਾਂ ਉਹ ਵੀ ਸ਼ਾਂਤ ਹੋ ਜਾਂਦੇ ਆ। ਸੋ ਜਦੋਂ ਅਸੀਂ ਆਪ ਮਹਿਸੂਸ ਕਰਨ ਦੀ ਕੋਸ਼ਿਸ਼ ਜ਼ਿਆਦਾ ਕਰਦੇ ਹਾਂ ਤਾਂ ਸਿਰ ਭਾਰਾ ਹੋਣਾ ਸ਼ੁਰੂ ਹੋ ਜਾਂਦਾ ਆ। ਇਸ ਕਰਕੇ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਇੱਕ ਕਰਮ ਕਰ ਲਿਆ ਕਰੋ ਕਿ ਆਪਣੇ ਮਾਲਕ ਦਾ ਨਾਮ ਲੈ ਕੇ ਕੱਚੀ ਲੱਸੀ ਦਾ ਪਹਿਲਾਂ ਭੋਗ ਲਗਾ ਦਿੱਤਾ ਅਤੇ ਫਿਰ ਉਹ ਕੱਚੀ ਲੱਸੀ ਆਪ ਪੀ ਲਈ। ਸੋ ਇਹਦੇ ਨਾਲ ਮਨ ਨੂੰ ਸ਼ਾਂਤੀ, ਠੰਡਕ ਮਿਲੇਗੀ ਅਤੇ ਨਾਲ ਦੀ ਨਾਲ ਜੋ ਭਾਰ ਪੈਂਦਾ ਹੈ ਉਹ ਵੀ ਸਹੀ ਰਹੇਗਾ। ਬਾਕੀ ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਕਿ ਮਾਲਕ ਜੀ ਫੁੱਲਾਂ ਵਾਂਗੂ ਆਓ, ਸਰੀਰ 'ਤੇ ਭਾਰ ਨਾ ਪਾਓ, ਕਿਉਂਕਿ ਅਸੀਂ ਬੱਚੇ ਹਾਂ ਤੁਹਾਡੇ, ਅਸੀਂ ਤੁਹਾਡਾ ਭਾਰ ਨਹੀਂ ਚੱਕ ਸਕਦੇ। ਸੋ ਉਹਨਾਂ ਦੀ ਬੰਦਗੀ, ਭਗਤੀ, ਤਪ ਬਹੁਤ ਵਾ, ਇਸ ਕਰਕੇ ਇਨਸਾਨ ਤੋਂ ਫਿਰ ਉਹ ਝਾਲ ਨਹੀਂ ਝੱਲੀ ਜਾਂਦੀ, ਤਾਂ ਕਰਕੇ ਫਿਰ ਸਰੀਰ 'ਤੇ ਭਾਰ ਪੈਂਦਾ ਹੈ। ਸੋ ਅਰਦਾਸ ਬੇਨਤੀ ਕਰਿਆ ਕਰੋ ਕਿ ਪੀਰ ਜੀ ਤੁਸੀਂ ਫੁੱਲਾਂ ਵਾਂਗੂ ਆਓ, ਪੈਰਾ ਫਿਰਕਾ ਪਾਓ, ਪਰ ਸਰੀਰ 'ਤੇ ਭਾਰ ਨਾ ਪਾਓ। ਤੇ ਸਭ ਕੁਛ ਅਰਦਾਸ ਦੇ ਨਾਲ ਵੀ ਠੀਕ ਹੋ ਸਕਦਾ ਹੈ, ਕਿਉਂਕਿ ਅਰਦਾਸ ਹੀ ਬਹੁਤ ਵੱਡੀ ਚੀਜ਼ ਹੈ। ਜਦੋਂ ਅਸੀਂ ਮਨ ਲਗਾ ਕੇ ਵਿਸ਼ਵਾਸ ਦੇ ਨਾਲ ਅਰਦਾਸ ਕਰਦੇ ਹਾਂ ਤੇ ਉਹ ਅਰਦਾਸਾਂ ਦੇ ਨਾਲ ਹੀ ਕੰਮ ਜਿਹੜੇ ਆ ਬਣ ਜਾਂਦੇ ਆ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰ ਲੈਂਦੇ ਹਾਂ। ਸੋ ਹੁਣ ਆਪਾਂ ਇੱਥੇ ਗੱਲ ਕਰਾਂਗੇ ਕਿ ਇੱਕ ਹਫ਼ਤਾ ਸਾਡੇ ਲਈ ਕਿੰਨਾ ਕੀਮਤੀ ਹੈ ਜੇਕਰ ਅਸੀਂ ਕੱਢ ਲੈਂਦੇ ਹਾਂ। ਸੋ ਕਈ ਥਾਈਂ ਤਾਂ ਕੁਝ ਦਿਨ ਹੀ ਰਹਿ ਗਏ ਆ, ਪਰ ਕਈ ਥਾਈਂ ਲੇਟ ਵੀ ਹੁੰਦਾ ਹੈ ਪ੍ਰੋਗਰਾਮ ਤੇ ਕਈ ਥਾਈਂ ਪਹਿਲਾਂ ਹੋ ਜਾਂਦਾ ਹੈ, ਇਸ ਕਰਕੇ ਧਿਆਨ ਰੱਖਣਾ ਜੀ। ਸੋ ਜਿੱਥੇ ਜਿੱਥੇ ਵੀ ਤੁਸੀਂ ਇਹ ਵੀਡੀਓ ਸੁਣ ਰਹੇ ਹੋ, ਬੈਠੇ ਹੋ, ਸੋ ਇਹ ਕਰਮ ਇੱਕ ਜ਼ਰੂਰ ਕਰ ਲਓ ਅੰਮ੍ਰਿਤ ਵੇਲੇ ਉੱਠ ਕੇ। ਜੇਕਰ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਕੋਸ਼ਿਸ਼ ਕਰਦੇ ਹੋ, ਤਾਂ ਆਹ ਹਫ਼ਤੇ ਦੇ ਵਿੱਚ ਇਹ ਤੁਹਾਡੀਆਂ ਕੋਸ਼ਿਸ਼ਾਂ ਪੂਰੀਆਂ ਹੋ ਸਕਦੀਆਂ ਹੈ। ਸੋ ਕਰਨਾ ਕੀ ਹੈ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਆ ਰਿਹਾ ਆ ਅਤੇ ਪ੍ਰਭਾਤ ਫੇਰੀਆਂ ਚੱਲਦੀਆਂ ਆ। ਸੋ ਕੋਸ਼ਿਸ਼ ਕਰਨੀ ਕਿ ਅੰਮ੍ਰਿਤ ਵੇਲੇ ਉੱਠ ਕੇ ਪ੍ਰਭਾਤ ਫੇਰੀ ਦੇ ਮਗਰ ਜੋ ਤੁਸੀਂ ਇੱਕ ਇੱਕ ਕਦਮ ਪੁੱਟੋਗੇ, ਸੋ ਇਹਦੇ ਨਾਲ ਜ਼ਿੰਦਗੀ ਬਦਲ ਜਾਵੇਗੀ। ਸੋ ਚੌਂਕੀ ਹੁੰਦੀ, ਜਿਸ ਤਰ੍ਹਾਂ ਅਸੀਂ ਚੌਂਕੀਆਂ ਭਰਦੇ, ਇਸੇ ਤਰ੍ਹਾਂ ਨਾਲ ਜੇਕਰ ਇਹ ਇੱਕ ਹਫ਼ਤਾ ਲਗਾਤਾਰ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਅਰਦਾਸ ਬੇਨਤੀ ਸਿਮਰਨ ਕਰੀਏ ਅਤੇ ਪ੍ਰਭਾਤ ਫੇਰੀ ਦੇ ਨਾਲ ਜਾ ਕੇ ਇੱਕ ਇੱਕ ਕਦਮ ਉਸ ਪਰਮਾਤਮਾ ਦੇ ਲੇਖੇ ਲਾਈਏ। ਸੋ ਜਿਹੜਾ ਇਨਸਾਨ ਇਹ ਇੱਕ ਹਫ਼ਤਾ ਇਹ ਪ੍ਰਭਾਤ ਫੇਰੀਆਂ ਦੀ ਯਾਤਰਾ ਕਰ ਲਵੇਗਾ, ਸੋ ਇੱਕ ਇੱਕ ਕਦਮ ਉਸ ਮੁਰਸ਼ਿਦ ਦਾ ਨਾਮ ਲੈ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਪੱਟਦਾ ਜਾਵੇਗਾ, ਸੋ ਜ਼ਿੰਦਗੀ ਵਿੱਚੋਂ ਬਹੁਤ ਦੁੱਖਾਂ ਦਾ ਨਾਸ਼ ਹੋ ਜਾਵੇਗਾ। ਭਜਨ ਬੰਦਗੀ ਹੀ ਜਿਹੜੀ ਹੈ ਇਹ ਸਾਡੀ ਜ਼ਿੰਦਗੀ ਨੂੰ ਸਵਾਰਦੀ ਹੈ ਜੇਕਰ ਸਮਝਿਆ ਜਾਵੇ। ਸੋ ਉੱਥੇ ਵੀ ਜੇਕਰ ਜਾਣਾ ਹੈ, ਇੱਧਰ ਉੱਧਰ ਦੀਆਂ ਗੱਲਾਂ 'ਚ ਧਿਆਨ ਨਾ ਦਿੰਦੇ ਹੋਏ ਸਿਰਫ ਔਰ ਸਿਰਫ ਆਪਣੇ ਗੁਰੂ ਬਾਰੇ ਸੋਚਣਾ ਅਤੇ ਯਾਤਰਾ ਕਰਨੀ ਆ ਅਤੇ ਸਿਮਰਨ ਦਾ ਜਾਪ ਕਰਦੇ ਜਾਓ, ਭਜਨ ਕਰਦੇ ਜਾਓ। ਸੋ ਇਹਦੇ ਨਾਲ ਜ਼ਿੰਦਗੀ ਦੇ ਵਿੱਚ ਇੰਨਾ ਕੁ ਨਿਖਾਰ ਆ ਜਾਵੇਗਾ ਕਿ ਕੋਈ ਗੱਲ ਕਹਿਣ ਦੀ ਨਹੀਂ। ਜੇਕਰ ਵਿਸ਼ਵਾਸ ਰੱਖ ਕੇ ਇਹ ਯਾਤਰਾ ਤੁਸੀਂ ਕਰ ਲਓਗੇ ਤਾਂ ਜ਼ਿੰਦਗੀ ਵਿੱਚ ਇੰਨਾ ਕੁ ਨਿਖਾਰ ਆਵੇਗਾ ਕਿ ਉਹ ਮਾਲਕ ਦੀ ਇੰਨੀ ਕੁ ਕਿਰਪਾ ਹੋ ਜਾਵੇਗੀ ਕਿ ਇਨਸਾਨ ਸੋਚ ਵੀ ਨਹੀਂ ਸਕਦਾ। ਜੇਕਰ ਹੁਣ ਅਸੀਂ ਗੱਲ ਕਰੀਏ ਆਪਣੇ ਗੁਰੂ ਦੀ, ਤਾਂ ਸਾਡੇ ਗੁਰੂ ਨੇ ਇੱਕ ਹਫ਼ਤੇ ਦੇ ਵਿੱਚ ਸਿਮਰਨ ਕਰਕੇ ਉਸ ਪਰਮਾਤਮਾ ਨੂੰ ਪਾਇਆ। ਸੋ ਪਹਿਲਾਂ ਆਮ ਇਨਸਾਨ ਦੀ ਤਰ੍ਹਾਂ ਹੀ ਕੰਮ ਕਰਿਆ ਕਰਦੇ ਖੇਤਾਂ ਦੇ ਵਿੱਚ, ਤੇ ਹੌਲੀ ਹੌਲੀ ਜਦੋਂ ਸਮਾਂ ਬਦਲਦਾ ਹੈ ਇਨਸਾਨ ਦਾ, ਤੇ ਇਨਸਾਨ ਨੂੰ ਵੀ ਨਹੀਂ ਪਤਾ ਕਿ ਕਦ ਇੱਕ ਇਨਸਾਨ ਤੋਂ ਰੱਬ ਦਾ ਰੂਪ, ਉਹ ਪਰਮਾਤਮਾ ਆਪਣਾ ਰੂਪ ਦੇ ਦੇਵੇ, ਇਹ ਵਕਤ ਹੀ ਦੱਸਦਾ ਹੈ। ਪਹਿਲੇ ਤਾਂ ਆਮ ਇਨਸਾਨ ਦੀ ਤਰ੍ਹਾਂ ਹੀ ਕੰਮਕਾਰ ਕਰਦੇ ਸੀ। ਸੋ ਜਦੋਂ ਵਕਤ ਆਇਆ, ਇੱਦਾਂ ਇੱਕ ਫਕੀਰ ਉਹਨਾਂ ਤੱਕ ਪਹੁੰਚੇ ਤੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਉਹਨਾਂ ਦੇ ਕੋਲ ਠਹਿਰ ਗਏ, ਕਹਿਣ ਲੱਗੇ ਕਿ ਅਸੀਂ ਤੇਰੇ ਕੋਲ ਪ੍ਰਸ਼ਾਦਾ ਛਕਿਆ ਹੈ, ਇਹਦੇ ਵੱਟੇ ਅਸੀਂ ਤੇਰੇ ਕੋਲ ਕੋਈ ਵੀ ਕੰਮ ਹੈ ਤਾਂ ਸਾਨੂੰ ਦੱਸ, ਅਸੀਂ ਕਰਾਂਗੇ, ਕਿਉਂਕਿ ਅਸੀਂ ਕਿਤਿਓਂ ਵੀ ਪ੍ਰਸ਼ਾਦਾ ਇੱਦਾਂ ਨਹੀਂ ਛਕਦੇ, ਉਹਦੇ ਵੱਟੇ ਅਸੀਂ ਕੰਮ ਕਰਦੇ ਹਾਂ। ਤੇ ਉੱਥੇ ਸਾਡੇ ਮਹਾਰਾਜ ਕਹਿਣ ਲੱਗੇ ਕਿ ਅਸੀਂ ਤੁਹਾਡੇ ਤੋਂ ਕੰਮ ਨਹੀਂ ਕਰਾ ਸਕਦੇ, ਤੁਸੀਂ ਫੱਕਰ ਲੋਕ ਆ, ਸੋ ਕੋਈ ਨਹੀਂ, ਤੁਸੀਂ ਇੱਕ ਟਾਈਮ ਦਾ ਜੇਕਰ ਪ੍ਰਸ਼ਾਦਾ ਛਕ ਲਿਆ ਤਾਂ ਕੀ ਹੋਇਆ। ਪਰ ਹਟੇ ਨਹੀਂ, ਜਿੱਦ ਕਰਨ ਦੇ ਬਾਵਜੂਦ ਵੀ ਨਾਲ ਖੇਤਾਂ ਵਿੱਚ ਉਹ ਫਕੀਰ ਕੰਮ ਕਰਵਾਉਣ ਲੱਗ ਪਏ। ਤਾਂ ਕੰਮ ਕਰਦੇ ਕਰਦੇ ਇੱਕ ਸ਼ਬਦ ਸਾਡੇ ਮਹਾਰਾਜ ਹੁਣਾਂ ਨੂੰ ਦੇ ਦਿੱਤਾ ਕਿ ਇੱਕ ਹਫ਼ਤੇ ਦਾ ਇਹ ਸ਼ਬਦ ਤੂੰ ਜੇਕਰ ਸਿੱਧ ਕਰ ਲਵੇਂ, ਇਹਨੂੰ ਜਪ ਲਵੇਂ, ਤਾਂ ਪੂਰੀ ਦੁਨੀਆ ਤੇਰੇ ਅੱਗੇ ਝੁਕੇਗੀ, ਕਿਉਂਕਿ ਤੂੰ ਮਨ ਦਾ ਸਾਫ਼ ਹੈ ਤੇ ਸੇਵਾ ਫਕੀਰਾਂ ਦੀ ਕੀਤੀ ਹੈ। ਤੇ ਉਹ ਇੱਕ ਹਫ਼ਤੇ ਦਾ ਸ਼ਬਦ ਹੀ ਅੱਜ ਮਹਾਰਾਜ ਦੇ ਰੂਪ ਵਿੱਚ ਬਦਲ ਗਿਆ। ਸੋ ਉਹ ਇੰਨੀਆਂ ਰੂਹਾਂ ਨੂੰ ਪਾਰ ਲਗਾਉਣ ਵਾਲਾ ਫੱਕਰ ਫਕੀਰ ਬਣ ਗਿਆ ਸਾਡਾ ਗੁਰੂ। ਸੋ ਜਿਨ੍ਹਾਂ ਨੇ ਇੱਕ ਹਫ਼ਤੇ ਦੀ ਹੀ ਸੇਵਾ ਕੀਤੀ, ਕੋਈ ਸਾਲਾਂ ਦੀ ਸੇਵਾ ਨਹੀਂ ਕਰਨੀ ਪਈ। ਸੋ ਜੇਕਰ ਅਸੀਂ ਵਿਸ਼ਵਾਸ ਰੱਖ ਕੇ ਇੱਕ ਹਫ਼ਤਾ ਹੀ ਸੇਵਾ ਕਰ ਲੈਂਦੇ ਹਾਂ, ਤਾਂ ਪੂਰੀ ਜ਼ਿੰਦਗੀ ਹੀ ਉਹ ਪਰਮਾਤਮਾ ਬਦਲ ਕੇ ਰੱਖ ਦਿੰਦਾ ਹੈ। ਸੋ ਗੱਲ ਇੰਨੀ ਹੈ ਕਿ ਵਿਸ਼ਵਾਸ ਰੱਖ ਕੇ ਕੋਈ ਵੀ ਕਰਮ ਕੀਤਾ ਜਾਵੇ। ਸੋ ਇੱਕ ਹਫ਼ਤਾ ਨਾਮ ਸ਼ਬਦ ਅੱਜ ਇੰਨੀਆਂ ਰੂਹਾਂ ਨੂੰ ਪਾਰ ਲਗਾਉਣ ਵਾਲਾ ਗੁਰੂ ਬਣ ਗਿਆ ਹੈ ਤੇ ਉਹਨਾਂ ਦੀ ਬਦੌਲਤ ਅੱਜ ਇੰਨਾ ਕੁ ਪ੍ਰਮਾਤਮਾ ਨੇ, ਸਾਡੇ ਮਹਾਰਾਜ ਨੇ ਗਿਆਨ ਬਖਸ਼ਿਆ ਕਿ ਅਸੀਂ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ ਪਾਰ ਲੱਗੀਏ, ਤਾਂ ਇਹ ਇੱਕ ਹਫ਼ਤੇ ਦੀ ਸੇਵਾ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ, ਜੇਕਰ ਵਿਸ਼ਵਾਸ ਰੱਖ ਕੇ ਧਿਆਨ ਦੇ ਨਾਲ ਇਹ ਕਰਮ ਕੀਤਾ ਜਾਵੇ।